ਨਿਕੰਮੀ ਵਸਤੂਆਂ ਮੇਂ ਬਦਲ ਡਾਲਾ। ਕੁੜੀਆਂ ਪਿੱਛੇ ਤੁਰ ਪੈਂਦੇ ਨੇ, ਪਤਾ ਹੀ ਨਹੀਂ ਹੁੰਦਾ ਵੀ ਉਹਦੀ ਦੋ ਦੋ ਪਿੱਛ ਦੋ ਦੋ ਤਿੰਨ ਤਿੰਨ ਜਗ੍ਹਾ ਤੇ ਗੱਲ ਚੱਲ ਰਹੀ ਆ। ਪਹਿਲਾਂ ਅੰਨੇ ਹੋ ਜਾਂਦੇ ਨੇ, ਫਿਰ ਵਿਆਹ ਕਰਾ ਲੈਂਦੇ ਨੇ, ਫਿਰ ਡੇਢ ਦੋ ਮਹੀਨੇ ਬਾਅਦ ਫੋਨ ਚੈੱਕ ਕਰਦੇ, ਕਹਿੰਦੇ ਅੱਛਾ ਕਿਤੇ ਹੋਰ ਵੀ ਗੱਲ ਚੱਲ ਰਹੀ ਆ। ਫਿਰ ਕਹਿੰਦੇ ਪਾਸਟਰ ਜੀ ਮੈਂ ਫਸ ਗਿਆ। ਜੇ ਮੇਰੇ ਵਰਗਾ ਹੋਏ ਨਾ, ਕੰਨ ਤੇ ਇੱਕ ਮਾਰੇ ਥੱਪੜ ਖਿੱਚ ਕੇ ਤੇ ਫਿਰ ਉਹਨੂੰ ਪੁੱਛੇ ਵੀ ਮੈਂ ਤਾਂ ਪਹਿਲੇ ਕਿਹਾ ਸੀ ਬਚ ਜਾ। ਜ਼ੋਰ ਨਾਲ ਬੋਲੋ ਹਾਲੇਲੂਇਆ।
ਹਾਲੇਲੂਇਆ।
ਤੁਰ ਪੈਂਦੀਆਂ ਨੇ ਮੂੰਹ ਚੱਕ ਕੇ, ਉਹ ਐਦਾਂ ਦਾ ਨਹੀਂ ਹੈਗਾ, ਉਹ ਤੇ ਬੜਾ ਚੰਗਾ ਹੈ, ਉਹ ਤਾਂ ਮੈਨੂੰ ਬੜਾ ਪਿਆਰ ਕਰਦਾ ਹੈ, ਉਹ ਤਾਂ ਮੇਰੀ ਮਾਂ-ਬਾਪ ਤੋਂ ਵੀ ਵੱਧ ਕੇ ਪਿਆਰ ਕਰਦਾ। ਦੁਨੀਆ ਤੇ ਕੋਈ ਐਦਾਂ ਦਾ ਬੰਦਾ ਨਹੀਂ ਹੈਗਾ ਜਿਹੜਾ ਤੁਹਾਨੂੰ ਆਪਣੀ ਮਾਂ ਤੋਂ ਵੱਧ ਕੇ ਪਿਆਰ ਕਰ ਸਕੇ। ਮਾਵਾਂ ਨਾਲ ਕਾਫੀ ਨਫ਼ਰਤ ਆ ਤੁਹਾਨੂੰ, ਬੋਲਦੇ ਹੀ ਨਹੀਂ। ਜਰ ਦੱਬ ਕੇ ਮਾਂ ਲਈ ਤਾਲੀਆਂ ਵਜਾ ਦਿੰਦੇ ਜੇ, ਹੋਰ ਕੁਛ ਨਹੀਂ। ਜ਼ੋਰ ਨਾਲ ਬੋਲੋ ਹਾਲੇਲੂਇਆ।
ਹਾਲੇਲੂਇਆ।
ਤੁਹਾਨੂੰ ਪਤਾ ਮਾਂ ਮਾਂ ਕੀ ਹੁੰਦੀ ਆ? ਮਾਂ, ਇੱਥੇ ਲੋਕ ਮਾਵਾਂ ਦੀ ਕਦਰ ਹੀ ਨਹੀਂ ਕਰਦੇ। ਜਿਹਨੇ ਜੰਮਿਆ ਪਾਲਿਆ, ਐਡੇ ਕਰਤਾ ਪਾਲ ਪਲੋਸ ਕੇ। ਜੇ ਆਪਸ਼ਨ ਹੁੰਦੀ ਨਾ ਬੱਚੇ ਨੂੰ ਪਹਿਲਾਂ ਪੁੱਛਣ ਦੀ, ਨਜ਼ਾਰਾ ਹੀ ਆ ਜਾਂਦਾ। ਬਸ ਜੰਮਣ ਤੋਂ ਪਹਿਲਾਂ ਪੁੱਛਣ ਦੀ, ਹਨਾ। ਜੇ ਕਿਤੇ ਮਾਂ ਸਮਝਾਉਣ ਲੱਗ, ਫਿਰ ਕੀ ਹੋ ਗਿਆ, ਸਾਨ ਕੀਤਾ। ਜੇ ਆਪਸ਼ਨ ਹੁੰਦੀ ਪਹਿਲਾਂ ਬੱਚੇ ਨੂੰ ਪੁੱਛ ਲੈਂਦੇ ਵੀ ਸਾਨ ਵਾਲਾ ਲਾਂਭਾ ਤੇ ਨਹੀਂ ਦਿੰਦਾ, ਜੇ ਲਾਂਭਾ ਦੇਣਾ ਫਿਰ ਤੇ ਨਹੀਂ ਮੈਂ ਜੰਮਦੀ, ਫਿਰ ਕੈਂਸਲ। ਤੁਹਾਨੂੰ ਪਤਾ ਜਦੋਂ ਬੰਦਾ ਘਰੋਂ ਆਂਦ ਬਾਹਰੋਂ ਘਰ ਆਂਦਾ, ਬਾਹਰੋਂ ਘਰ ਆਉਂਦਾ ਹੈ, ਕੰਮ ਹੋਵੇ ਨਾ ਹੋਵੇ, ਸਾਰਿਆਂ ਤੋਂ ਪਹਿਲੀ ਆਵਾਜ਼ ਉਹਦੀ ਇਹ ਹੁੰਦੀ ਆ ਮਾਂ। ਸਾਡਾ ਮੋਂਟੂ ਬੋਲਦਾ ਹੁੰਦਾ ਸੀ, ਪੌੜੀਆਂ 'ਤੇ ਰੌਲਾ ਪਾਉਂਦਾ ਹੁੰਦਾ ਸੀ। ਨੀਲੂ ਨੇ ਪੁੱਛਣਾ ਕੀ ਆ, ਕੁਛ ਨਹੀਂ ਹੈ, ਕੁਛ ਨਹੀਂ, ਬਸ ਸਕੂਲੋਂ ਆਣਾ, ਪੌੜੀਆਂ ਤੋਂ ਰੌਲਾ ਪਾਉਂਦੇ ਜਾਣਾ ਮਾਂ। ਜ਼ੋਰ ਨਾਲ ਬੋਲੋ ਹਾਲੇਲੂਇਆ। ਤੁਹਾਨੂੰ ਪਤਾ ਮਾਂ ਕਿਹਨੂੰ ਕਹਿੰਦੇ ਨੇ?
ਹਾਲੇਲੂਇਆ।
ਮੈਂ ਸਾਰਿਆਂ ਦੇ ਜਿਹੜੀਆਂ ਵਿਆਹੀਆਂ ਹੋਈਆਂ ਨੇ, ਮੈਂ ਤੁਹਾਡੇ ਖਿਲਾਫ ਨਹੀਂ ਹੈਗਾ, ਮਾਫੀ ਚਾਹੁੰਦਾ। ਇੱਕ ਮਾਂ ਹੁੰਦੀ ਆ, ਰਾਤ ਨੂੰ ਜਿੰਨੀ ਮਰਜ਼ੀ ਲੇਟ ਬੱਚਾ ਆਵੇ, ਵਿਆਹ ਤੋਂ ਬਾਅਦ ਵੀ, ਹੋ ਸਕਦਾ ਕਿਸੇ ਦੀ ਮਾਂ ਇਦਾਂ ਦੀ ਨਾ ਹੋਵੇ, ਮੇਰੇ ਨਾਲ ਆ ਕੇ ਬਹਿਸਬਾਜ਼ੀ ਨਾ ਕਰਿਓ, ਮੈਂ ਪਹਿਲਾਂ ਕਹਿਤਾ। ਪਰ ਮੋਸਟਲੀ ਮਾਂ ਉਹ ਹੁੰਦੀ ਆ, ਕਿੰਨੀ ਵੀ ਦੁਖੀ ਹੋਏ, ਬਿਮਾਰ ਹੋਏ, ਲਾਚਾਰ ਹੋਏ, ਨੀਂਦ 'ਚ ਹੋਏ, ਬੱਚਾ ਜਦੋਂ ਘਰੇ ਆਂਦਾ, ਚਾਹੇ ਰਾਤ ਨੂੰ ਬਾਰਾਂ ਵਜੇ ਆਏ, ਇੱਕ ਵਜੇ ਆਏ, ਆਂਦੇ ਹੀ ਪੁੱਛਦੀ ਆ, ਪੁੱਤ ਰੋਟੀ ਪਾ ਕੇ ਦਵਾਂ?
ਤੇ ਕਈ ਵਾਰੀ ਘਰ ਵਾਲੀ ਉਹ ਹੁੰਦੀ ਆ, ਕਹਿੰਦੀ ਰਸੋਈ 'ਚ ਬਣਾ ਕੇ ਰੱਖੀ ਹੈ, ਚੱਕ ਕੇ ਪਾ ਲਾ। ਮਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ, ਮਾਂ ਮਾਂ ਹੁੰਦੀ ਆ।
ਹਾਲੇਲੂਇਆ।
ਕਿਸੇ ਦੇ ਪੱਲੇ ਪੈ ਰਹੀ ਹੈ ਕਿ ਨਹੀਂ?
ਜੀ।
ਚੁੱਕ ਕੇ ਮੂੰਹ ਤੁਰ ਪਏ, ਉਹ ਤੇ ਬੜਾ ਚੰਗਾ ਹੈ, ਉਹ ਤਾਂ ਮੈਨੂੰ ਬਹੁਤ ਪਿਆਰ ਕਰਦਾ ਹੈ, ਇੰਨਾ ਤਾਂ ਮੇਰੀ ਮਾਂ ਵੀ ਨਹੀਂ ਕਰਦੀ, ਮੇਰਾ ਪਿਓ ਵੀ ਨਹੀਂ ਕਰਦਾ। ਜਦੋਂ ਪੈਣ ਲੱਗੀ ਆ ਨਾ ਸਿਰ 'ਚ, ਦੋ ਮਹੀਨੇ ਬਾਅਦ, ਛੇ ਮਹੀਨੇ ਬਾਅਦ ਫੇਰ ਚੇਤਾ ਆਊਗਾ ਵੀ ਮਾਂ ਚੰਗੀ ਸੀ ਕਿ ਜਿਹਦੇ ਪਿੱਛੇ ਲੱਗ ਕੇ ਆਈਆਂ ਉਹ ਚੰਗੀ ਸੀ। ਨੀਤੀ ਵਚਨ ਪੜ੍ਹ ਲਿਆ ਕਰੋ ਜਵਾਨੋ,
ਹਾਂਜੀ।
ਨੀਤੀ ਵਚਨ ਪੜ੍ਹਿਆ ਕਰੋ, ਕਹਾਵਤਾਂ ਪੜ੍ਹਿਆ ਕਰੋ।
ਹਾਂਜੀ ਹਾਂਜੀ।
ਬਾਈਬਲ ਸਾਫ਼ ਸ਼ਬਦਾਂ 'ਚ ਕਹਿੰਦੀ ਹੈ, ਜਿਹੜਾ ਆਪਣੇ ਮਾਂ-ਬਾਪ ਦੀ ਕਦਰ ਨਹੀਂ ਕਰਦਾ ਨਾ, ਭੁੱਲ ਜਿਓ ਆਸ਼ੀਸ਼ ਹੋ ਜਾਏਗਾ। ਇੱਕ ਮਸੀਹ ਗਾਇਕ ਨੇ, ਉਹਨਾਂ ਨੇ ਇੱਕ ਗੀਤ ਗਾਇਆ ਹੈ। ਮੈਂ ਗੀਤ ਨਹੀਂ ਗਾਊਂਗਾ, ਮੈਂ ਗੀਤ ਦੀ ਪ੍ਰਮੋਸ਼ਨ ਨਹੀਂ ਕਰ ਰਿਹਾ, ਪਰ ਉਹਨੇ ਇੱਕ ਗੀਤ ਗਾਇਆ, ਉਹਦਾ ਸ਼ਬਦ ਆ, ਰੱਬ ਕਹਿਣ ਨਾਲੋਂ ਰੱਬ ਕਹਿਣ ਨਾਲੋਂ ਪਹਿਲਾਂ ਮਾਂ ਕਹਿਣਾ ਸਿੱਖਿਆ। ਬੱਚਾ ਜੋ ਜੰਮਦਾ ਨਾ, ਰੱਬ ਬਾਅਦ ਚ ਕਹਿੰਦਾ ਹੈ, ਪਹਿਲਾਂ ਮਾਂ ਕਹਿੰਦਾ ਹੈ। ਮੈਂ ਇਹ ਨਹੀਂ ਕਹਿੰਦਾ ਵੀ ਮਾਂ ਰੱਬ ਤੋਂ ਵੀ ਉੱਪਰ ਆ, ਨਾ, ਬਾਈਬਲ ਦਾ ਖੰਡਨ ਕਰਦੀ ਆ, ਬਾਈਬਲ ਦਾ ਖੰਡਨ ਕਰਦੀ ਆ। ਰੱਬ ਸਭ ਤੋਂ ਉੱਪਰ ਆ, ਮਾਂ ਉਦੋਂ ਬਾਅਦ ਆ। ਪਰ ਇਹ ਗੱਲ ਚੇਤੇ ਰੱਖੋ, ਮਾਂ ਮਾਂ ਆ ਤੇ ਮਾਂ ਵਰਗਾ ਤੁਹਾਨੂੰ ਕੋਈ ਪਿਆਰ ਨਹੀਂ ਕਰ ਸਕਦਾ, ਮਾਂ ਵਰਗਾ ਕੋਈ ਦੋਸਤ ਨਹੀਂ ਬਣ ਸਕਦਾ, ਮਾਂ ਵਰਗੀ ਕੋਈ ਕੇਅਰ ਨਹੀਂ ਕਰ ਸਕਦਾ, ਮਾਂ ਵਰਗਾ ਕੋਈ ਸਿੱਧਾ ਰਾਹ ਨਹੀਂ ਦਿਖਾ ਸਕਦਾ।
ਹਾਲੇਲੂਇਆ।
ਇੱਕ ਗੱਲ ਕਵਾਂ, ਜਿਉਂਦੇ ਜੀ ਆਪਣੀ ਮਾਂ ਦੀ ਕਦਰ ਕਰ ਲਓ, ਜਦੋਂ ਮਰ ਗਈ ਵੇਲਾ ਹੱਥ ਨਹੀਂ ਆਉਣਾ।
ਹਾਂਜੀ।
ਤੇ ਪਿਓ ਘੱਟ ਨਹੀਂ ਹੁੰਦਾ। ਮਾਂ ਇਹ ਚਾਹੁੰਦੀ ਆ ਉਹਨੂੰ ਰੋਟੀ ਮਿਲੇ ਮੇਰੇ ਬੱਚੇ ਨੂੰ, ਮਾਂ ਇਹ ਚਾਹੁੰਦੀ ਆ ਉਹ ਰੋਟੀ ਪੇਟ ਭਰ ਕੇ ਖਾਏ, ਮਾਂ ਇਹ ਚਾਹੁੰਦੀ ਆ ਉਹ ਵਧੀਆ ਕੱਪੜੇ ਪਾਏ, ਮਾਂ ਉਹ ਚਾਹੁੰਦੀ ਆ ਉੱਤੇ ਕੋਈ ਦੁੱਖ ਤਕਲੀਫ ਨਾ ਆਏ। ਤੇ ਤੁਹਾਨੂੰ ਪਤਾ ਪਿਓ ਕੀ ਚਾਹੁੰਦਾ ਹੈ? ਪਿਓ ਚਾਹੁੰਦਾ ਹੈ ਜਿਹੜੇ ਮਕਾਮ ਤੇ ਮੈਂ ਆਣਾ, ਮੇਰਾ ਮੁੰਡਾ ਉਦੋਂ ਦੁੱਗਣੇ ਮਕਾਮ ਤੇ ਜਾਵੇ। ਆਪਣੇ ਮਾਂ-ਬਾਪ ਦੀ ਕਦਰ ਕਰਨਾ ਸਿੱਖੀ। ਬਾਈਬਲ 'ਚ ਲਿਖਿਆ, ਆਪਣੇ ਮਾਤਾ ਪਿਤਾ ਦਾ ਆਦਰ ਕਰੇ। ਵਾਅਦੇ ਨਾਲ ਪਹਿਲੀ ਆਸ਼ੀਸ਼ ਹੈ ਤੁਹਾਡੇ ਉੱਤੇ, ਜੇ ਤੂੰ ਮਾਂ ਤੇ ਪਿਤਾ ਦਾ ਆਦਰ ਕਰੇਗਾ ਤੇਰੇ ਉੱਤੇ ਆਸ਼ੀਰਵਾਦ ਆਏਗਾ।
ਆਮੇਨ।